ਮੇਰੇ ਵੀਰੋ, welcome ਆ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਇੰਟਰੋ ਕਰਨੀ ਭੁੱਲ ਗਏ ਸੀ, ਕਾਫੀ ਦਿਨ ਦਾ ਪੁਰਾਣਾ ਬਲੌਗ ਹੈ ਇਹ ਤੇ ਟਾਈਮ ਹੀ ਨਹੀਂ ਲੱਗਿਆ ਕਿਸੇ ਰੀਜ਼ਨ ਕਾਰਨ। ਹੁਣ ਆਪਾਂ ਫ੍ਰੀ ਹੋਏ ਆ ਤੇ ਹੁਣ ਰੈਗੂਲਰ ਬਲੌਗ ਪਾਉਣ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ ਮੇਰੇ ਵੀਰੋ। ਤੇ ਬਾਕੀ ਇਹ ਬਲੌਗ ਪੂਰਾ ਘੈਂਟ ਆ, ਤੁਸੀਂ ਬਲੌਗ ਨੂੰ ਦੇਖਿਓ, ਨਾਲੇ ਇੰਜੋਏ ਕਰੋ ਤੇ ਨਾਲੇ ਵੀਡੀਓ ਤੇ ਕਮੈਂਟ ਕਰਿਓ। ਉਹ ਜਿਹੜੇ ਬੰਦਿਆਂ ਦੇ ਆਪਣੀ ਵੀਡੀਓ ਤੇ ਕਮੈਂਟ ਹੋਣਗੇ, ਉਹਨਾਂ ਦੇ ਆਪਾਂ ਨੈਕਸਟ ਵੀਡੀਓ 'ਚ ਨਾਮ ਬੋਲਾਂਗੇ। ਜਿਹੜੇ ਬਾਈ ਨੇ ਆਪਣੇ ਵਧੀਆ ਵਧੀਆ ਕਮੈਂਟ ਕਰਨੇ ਆ ਤੇ ਵਧੀਆ ਵਧੀਆ ਬਾਈਆਂ ਦੇ ਆਪਾਂ ਨਾਮ ਬੋਲਾਂਗੇ, ਠੀਕ ਹੈ ਜੀ। ਘੈਂਟ ਘੈਂਟ ਕਮੈਂਟ ਕਰਿਓ, ਵੀਡੀਓ 'ਚ ਨਾਮ ਪੱਕਾ ਬੋਲਾਂਗੇ ਜਿਹਨਾਂ ਬਾਈਆਂ ਨੇ ਕਮੈਂਟ ਕੀਤੇ, ਠੀਕ ਹੈ ਮੇਰੇ ਵੀਰੋ। ਲੱਗ ਰਿਹਾ ਝੋਨਾ।
ਕੂਲਰ ਸੀਗੇ ਕੱਲ 10 ਵਾਟਰ ਕੂਲਰ ਪਈ ਵੀ ਆ।
ਕੀ ਕਿੰਨੇ ਅੱਗੇ ਵੀ ਮੰਗਾਉਂਦੇ ਸੀ ਨਾ?
ਕੱਲ ਝੋਨੇ ਵਾਸਤੇ 14 ਵਾਟਰ ਕੂਲਰ ਲਵਾਏ ਸੀਗੇ, 10 ਪੀਕੇ 10।
ਪਹਿਲਾਂ ਕਿੰਨੇ ਲਵਾਏ ਸੀ? ਲਓ ਜੀ, ਇਹਨਾਂ ਝੋਨਾ ਲੱਗਦਾ ਅੱਜ, ਠੀਕ ਹੈ ਜੀ, ਆਪਣੇ ਵਾਲੇ ਖੇਤ 'ਚ। ਤੇ ਆਪਾਂ ਪਹਿਲਾਂ ਮੋਟਰਸਾਈਕਲ ਤੇ ਗਏ ਸੀ ਪਿੰਡ ਥੋੜ੍ਹਾ ਜਿਹਾ, ਸਾਬੀ ਵੀਰੇ ਨੇ ਭੇਜੇ ਸੀ ਉਨੀਤ ਦੇ ਡੈਡੀ ਨੇ ਕੰਮ, ਤੇ ਸਪਰੇਅ ਲੈ ਕੇ ਆਉਣੀ ਸੀ, ਉਹ ਲਿਆਂਦੀ ਹੈ, ਠੀਕ ਹੈ ਜੀ। ਤੇ ਮੁੜ ਕੇ ਹੁਣ ਅਮਨੀਤ ਕਹਿੰਦਾ ਵਾਟਰ ਕੂਲਰ ਅੱਗੇ ਰੱਖ ਦੇ। ਤੇ ਚੱਕਣਾ ਅਨਮੋਲ ਕਾ ਟਰੈਕਟਰ, ਹੁਣ ਪਨੀਰੀ ਲੱਦਾਂਗੇ ਉੱਥੋਂ। ਆ ਛੱਡੀ ਡਰਾਈਵਰ ਸਾਹਿਬ ਨੇ ਪੱਟਤਾ ਪਿੱਲਰ ਯਾਰ, ਕੀ ਕਰੀਏ, ਇਹੋ ਜਿਹੇ ਡਰਾਈਵਰ ਆ ਸਾਡੇ। ਹੁਣ ਖੋਲ ਕੇ ਡਾਲਾ ਖੋਲਣਾ ਪੈਣਾ, ਉੱਤਰ ਕੇ ਖੋਲ, ਡਾਲਾ ਖੋਲਣਾ ਪੈਣਾ, ਡਾਲਾ ਖੋਲਣਾ ਪੈਣਾ ਵੀਰ ਜੀ, ਡਾਲਾ ਵੀਰ ਜੀ, ਗੁਰੂ ਵਾਲੇ ਬਣੀਏ ਵੀਰ ਜੀ, ਡਾਲਾ ਖੋਲਣਾ ਪੈਣਾ। ਕਿਉਂ ਹੁਣ ਆ ਕੇ ਘਰੇ, ਹੁਣ ਇੱਕ ਤਾਂ ਵੀਡੀਓ ਅਪਲੋਡ ਕਰ ਲਈਏ ਵੀਡੀਓ, ਤੇ ਦੂਜਾ ਆਪਾਂ ਕਬੂਤਰ ਬੱਚੇ ਬਾਹਰ ਕੱਢ ਲਈਏ, ਠੀਕ ਹੈ ਮੇਰੇ ਵੀਰੋ। ਦੋ ਕੰਮ ਅੱਜ ਆਪਣੇ ਕੋਲੇ ਸਪੈਸ਼ਲ, ਇਸ ਕੰਮ ਵਾਸਤੇ ਛੁੱਟੀ ਮਾਰੀ ਗਈ ਸਕੂਲੋਂ ਅੱਜ, ਠੀਕ ਹੈ ਜੀ। ਆਪਾਂ ਵਾਂਸ ਲਾ ਕੇ ਛਤਰੀ ਲਾ ਲਈਏ ਇਹਦੇ ਤੇ ਲਾਲ ਜਿਹੇ ਰੰਗ ਦੀ, ਠੀਕ ਹੈ ਮੇਰੇ ਵੀਰੋ। ਇਹਦੇ ਚ ਕੱਢੀਏ ਬੱਚੇ ਬਾਹਰ ਹੁਣ ਜਿਹੜੇ ਛਤਰੀ ਤੇ ਲਾਉਣੇ ਆ, ਠੀਕ ਹੈ ਜੀ। ਦੋ ਚਾਰ ਵੱਡੇ ਹੈਗੇ ਆ, ਇਹਨਾਂ ਨੂੰ ਬਾਹਰ ਛੱਡਦੇ ਆ, ਖੁੱਲੇ ਬਿਠਾਉਣੇ ਆ। ਤੇ ਨਾਲੇ ਥੋੜਾ ਜਿਹਾ ਇੱਕ ਦੋ ਕੰਮ ਹੋਰ ਕਰਨੇ ਆ, ਉਹ ਕਰ ਦਈਏ, ਠੀਕ ਆ। ਚੋਬਰੋ ਖੁੱਡੇ 'ਚ ਮੋਡੀਫਿਕੇਸ਼ਨ ਕਰਨੀ ਆ। ਉਹਨਾਂ ਦੇ ਰੰਗ ਲੱਗਿਆ ਨਾ, ਉਹਨਾਂ ਨੂੰ ਉਡਾ ਕੇ ਵੇਹਨੇ ਕਿਵੇਂ ਦੇ ਲੱਗਦੇ ਆ, ਠੀਕ ਹੈ। ਚੱਲ ਪੁੱਤ ਬਾਹਰ, ਪੁੱਠੇ ਪਾਸੇ ਗਿਆ, ਪੁੱਠੇ ਪਾਸੇ ਜਾਂਦਾ ਹੋ ਗਿਆ। ਓਏ ਆਉਂਦਾ ਜੀ ਜਿਹਦੇ ਰੰਗ ਲਾਇਆ ਕੱਲ ਅਸੀਂ, ਠੀਕ ਹੈ ਜੀ। ਹੋਰ ਕੱਢ ਦਈਏ ਬਾਹਰ, ਬਾਕੀ ਛਤਰੀ ਤੇ ਬੰਨਾਂਗੇ, ਇਹਨਾਂ ਨੂੰ ਖੁੱਲੇ ਹੀ ਛੱਡਣੇ ਆ। ਇਹਨੂੰ ਵੇਖੀਏ, ਇਹ ਤਾਂ ਵੱਡਾ, ਇਹ ਤਾਂ ਬੰਦ ਹੀ ਕੀਤਾ। ਚੱਲ ਇੱਕ ਤਾਂ ਤੂੰ ਚੱਲ ਪੁੱਤ ਬਾਹਰ, ਠੀਕ ਹੈ ਜੀ। ਇੱਕ ਇਹਨੂੰ ਉਡਾਉਣਾ ਆ, ਉਡਾਉਣਾ ਨਹੀਂ, ਛਤਰੀ ਤੇ ਹੀ ਬਿਠਾਉਣਾ ਇਕੱਲਾ ਇਹਨੂੰ ਤਾਂ। ਜ਼ਿਆਦਾ ਸਿਰਾ ਰੰਗ ਇਹਦੇ ਲੱਗਿਆ ਕਿਉਂਕਿ ਇਹ ਆਪਾਂ ਲਾਇਆ ਸੀ, ਉਹ ਦੂਜਾ ਅਮਨੀਤ ਨੇ ਲਾਇਆ। ਚੱਲ ਛਤਰੀ ਤੇ ਜਾਈਂ, ਛਤਰੀ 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 ਤੇ ਖੁੱਲਾ ਛੱਡਦੇ ਆ, ਠੀਕ ਹੈ ਜੀ। ਇਹਦੇ ਫਰ ਤਾਂ ਹੈ ਨਹੀਂ ਗੇ, ਡਰ ਜਿਹਾ ਤਾਂ ਲੱਗਦਾ ਕਿਉਂਕਿ ਪਹਿਲਾਂ ਬਾਹਰ ਨਹੀਂ ਕੱਢਿਆ, ਵੇਖੀ ਜਾ ਸੀ ਜਾਂਦਾ ਜਾਵੇ ਆਉਂਦਾ ਆ ਜੇ, ਠੀਕ ਹੈ। ਚੋਬਰੋ ਬੇਡਰ ਹੋ ਕੇ ਉਡਾਉਣਾ ਇਹਨੂੰ। ਲਓ ਜੀ, ਆਪਣੇ ਵਾਲੇ ਦੀ ਤੇ ਉਸ ਕਬੂਤਰ ਦੀ ਜੋਟੀ ਬਣ ਗਈ, ਇੱਕ ਕਬੂਤਰ ਹੋ ਜਾਂਦਾ ਵੇਖ ਗਿਆ ਹੋਣਾ, I hope ਹੋ ਰਿਹਾ, ਠੀਕ ਹੈ। ਤੇ ਆਪਣੇ ਵਾਲਾ ਵੀ ਇਹਦੇ ਮਗਰ ਹੀ ਜਾਊਗਾ।
ਇਹਨੂੰ ਹੁਣ ਬੜਕਾਈਆਂ ਦੇ ਕੇ ਬਿਠਾਈਏ, ਠੀਕ ਹੈ ਚੋਬਰੋ। ਬਾਬੇ ਆਪਣੇ ਤਾਂ ਦੋਨੇ ਬੱਚੇ ਵੀ ਨਹੀਂ ਵੇਖਦੇ, ਆਪਦੇ ਵਾਲਾ ਵੀ ਨਹੀਂ ਵੇਖਦਾ ਜਿਹੜਾ ਉਡਾਇਆ ਸੀ ਪਹਿਲਾਂ, ਉਡਾਉਂਦੇ ਹੁੰਦੇ ਸੀ, ਰੰਗ ਲਾਇਆ ਸੀਗਾ ਸਾਲਾ, ਕਿਤੇ ਉਹਨੂੰ ਵੀ ਨਾ ਨਾਲ ਲੈ ਕੇ ਭੱਜ ਜੇ। ਪਰਲੇ ਪਾਸੇ ਢਾਣੀਆਂ ਨੂੰ ਗਿਆ ਸੀ ਉਸ ਸਾਈਡ, ਠੀਕ ਹੈ ਜੀ। ਉਹ ਹੈਗਾ ਤਾਂ ਇੱਥੇ ਹੀ ਢਾਣੀਆਂ ਤੇ ਨੇੜੇ ਨੇੜੇ ਨੀਵਾਂ ਨੀਵਾਂ ਉੜਦੇ ਆ ਦੋਨੇ ਹੀ, ਪਰ ਆ ਜਾਣਗੇ ਕੋਈ ਨਾ ਪੁੱਠੇ। ਉਹ ਤਾਂ ਨਿਗਾਹ 'ਚ ਹੀ ਹੈ ਕੇਰਾਂ ਤਾਂ ਆਪਣੇ ਭੜਕਾਈਆਂ ਦੇਤੀਆਂ ਪਰ ਬੈਠੇ ਨਹੀਂ ਗੇ, ਠੀਕ ਹੈ ਜੀ। ਚਲੋ ਹੁਣ ਗਾਵਾਂ ਨੂੰ ਤੇ ਵੱਛੀ ਨੂੰ ਬੰਨ੍ਹਦੇ ਆ ਕਿੱਲਿਆਂ ਤੇ ਉੱਧਰ ਛਾਵੇਂ, ਠੀਕ ਹੈ ਚੋਬਰੋ। ਬੱਚੇ ਰੱਖ ਕੇ ਲੈ ਕੇ ਚੱਲੇ ਆ ਮੋਟਰਸਾਈਕਲ ਤੇ ਪਨੀਰੀ, ਦੇਖਿਓ ਤੁਹਾਡੇ ਬਾਈ ਤੇ ਕਿ ਐਂ ਦੀ ਨਹੀਂ, ਐਂ ਕੱਢਾਂਗੇ ਉਧਰ ਦੀ, ਫਿਰ ਉਹ ਗੇਟ ਤੋਂ ਮੁੜਨਾ ਨਹੀਂ ਨਾ ਮੋਟਰਸਾਈਕਲ, ਜਾਂ ਇੱਥੋਂ ਦੀ ਉਹ ਤਾਰਾਂ ਖੁੱਲ੍ਹਣ ਵਾਲੀਆਂ ਹਨਾ, ਐਂ ਸਿੱਧਾ ਹੀ ਕਰ ਦਿੰਦੇ ਐਂ।
ਐਂ ਦੀ ਕੱਢੀਏ, ਸਾਡੇ ਗੇਟ ਥਾਣੀ ਕੱਢਦੀ।
ਤੇ ਇਹਦੇ ਪਿੱਛੇ ਰੱਖ ਕੇ ਲੈ ਕੇ ਚੱਲਦੇ ਆਂ ਜੀ ਜੁਗਾੜ ਲਾ ਕੇ। ਉੱਪਰ ਗਿਆ ਦੂਜੇ ਕਿਆਰੇ ਨੂੰ ਪਾਣੀ ਛੱਡਣਾ ਮਨੀਤ ਸਿੰਘ ਗਿੱਲ Vlogs। ਹੁਣ ਹੈ ਓਏ ਝੋਨਾ ਲਾਉਣਾ ਸੌਖਾ ਕਿ ਔਖਾ ਹੈ? ਆਈ ਆ। ਆਹ ਪਾਣੀ ਕਿੱਧਰੋਂ ਆਉਂਦਾ ਕਿ ਉੱਧਰ ਜਾਂਦਾ? ਠੀਕ ਆ, ਮੈਂ ਖਿੱਚੀ ਰੱਖ ਕੰਮ। ਹੁਣ ਮਾਲ ਟਰਾਂਸਫਰ ਕਰਦੇ ਹੋਏ, ਪਨੀਰੀ ਟਰਾਂਸਫਰ ਕਰਦੇ ਹੋਏ ਖੇਤ 'ਚ, ਠੀਕ ਆ ਜੀ, ਟੱਬ ਰਾਹੀਂ।
ਆਹ ਫੜ।
ਇੱਧਰ ਬਾਕੀ ਇੱਧਰ ਰੂਟਾਵੇਟਰ ਵੱਜ ਰਿਹਾ, ਰੂਟਾਵੇਟਰ ਖੇਤ ਦੇ ਵਿੱਚ। ਸੋ ਕਿਆ ਬਾਤਾਂ ਨੇ ਮੇਰੇ ਵੀਰੋ, ਬੰਦਾ ਸਾਡਾ ਜਹਾਜ਼ ਹੀ ਹੈ ਜਿਹੜਾ ਟਰੈਕਟਰ ਚਲਾ ਰਿਹਾ ਹੈ। ਕਿਸੇ ਦਿਨ ਵਿਹਲੇ ਦਿਨ ਹੋ ਕੇ ਇਹਦੇ ਨਾਲ ਇੰਟਰੋਡਕਸ਼ਨ ਕਰਾਵਾਂਗੇ। ਜੇ ਇਹਦੇ ਨਾਲ ਇੰਟਰੋਡਕਸ਼ਨ ਕਰਨੀ ਹੈ ਤਾਂ ਥੋੜ੍ਹਾ ਜਿਹਾ ਡਰ ਵੀ ਲੱਗਦਾ, ਕਿਉਂਕਿ ਇਹ ਯੂਜ਼ ਦਾ ਹੈੱਡਫੋਨ ਵਾਲਾ ਕੰਮ ਆ ਇਹਦਾ, ਠੀਕ ਹੈ ਚੋਬਰੋ। ਬਾਕੀ ਆ ਰਿਹਾ ਕੰਮ ਓਕੇ ਆ। ਦੋ ਫੋਨ ਅਮਨੀਤ ਵੱਲੋਂ ਆਪਾਂ ਨੂੰ ਗਿਫਟ ਕੀਤੇ ਜਾਂਦੇ, ਲੈ ਇੱਕ ਚੱਲ ਮੈਂ ਦੇ ਦਿੰਦਾ ਗਿਫਟ ਆ। ਬੱਚਾ ਵੇਖਣ ਆਇਆ ਸੀ ਪਿੰਡ 'ਚ, ਬੱਚਾ ਫਿਰਦਾ ਢਾਣੀ 'ਚ ਆ, ਬੁੱਠਾ ਫੋਨ ਆਇਆ ਸੀ ਘਰੋਂ ਉਹਦਾ ਵੇਖਣ ਪਿੰਡ ਆ ਕੇ, ਮੁੜ ਕੇ ਘਰੋਂ ਫੋਨ ਆ ਗਿਆ ਬੱਚਾ ਤਾਂ ਆਣ ਕੇ ਵੀ ਤੁਹਾਡਾ ਛਤਰੀ ਤੇ ਬਹਿ ਗਿਆ। ਮੈਂ ਠੀਕ ਆ ਕੰਮ। ਮੈਂ ਪਹਿਲਾਂ ਆ ਜਾਂਦਾ, ਸਾਡਾ ਵੀ ਇਹਦਾ ਤੇਲ ਦਾ ਤਾਂ ਬਚਦਾ ਹਨਾ ਪੰਪ ਦਾ। ਉਹ ਵੇਖ ਲਾ, ਇਹੋ ਜਿਹੇ ਕੰਮ ਆ ਸਾਡੇ ਕਬੂਤਰਾਂ ਦੇ। ਆ ਸੀ ਦੋ ਬੱਚੇ, ਕਦੇ ਉੱਡ ਪੈਂਦੇ ਸੀ, ਕਦੇ ਬਹਿ ਜਾਂਦੇ ਸੀ, ਕਦੇ ਉੱਡ ਪੈਂਦੇ ਸੀ। ਇਹਨਾਂ ਨੂੰ ਪਾਣੀ ਪੂਣੀ ਦੇ ਕੇ ਤੇ ਮਤਲਬ ਮਾੜਾ ਮਾੜਾ ਪਾਣੀ ਪਿਆਇਆ, ਹੁਣ ਬਿਠਾਏ ਆ, ਠੀਕ ਹੈ ਚੋਬਰੋ। ਅੱਧਾ ਅੱਧਾ ਘੰਟਾ ਉੱਡਦੇ ਸੀ, ਘੰਟਾ ਘੰਟਾ ਫਿਰ ਬਹਿ ਜਾਂਦੇ ਸੀ, ਫਿਰ ਉੱਡ ਪੈਂਦੇ ਸੀਗੇ। ਆ ਬੱਚਾ ਚੈੱਕ ਕਰੋ ਤੁਸੀਂ ਕਿਵੇਂ ਆ, ਠੀਕ ਹੈ ਜੀ। ਆ ਦੋਨੇ ਬੱਚੇ ਤੇ ਬਾਕੀ ਹੁਣ ਮਾੜਾ ਜਿਹਾ ਪਾਣੀ ਪੂਣੀ ਦੇ ਕੇ ਤੇ ਛੱਡਦੇ ਆ ਰਿਲੈਕਸ ਜੇ ਕਰਕੇ ਕਬੂਤਰਾਂ ਨੂੰ ਖੁੱਡੇ 'ਚ, ਠੀਕ ਹੈ ਚੋਬਰੋ। ਲੈ ਕੇ ਆਉਣਾ ਪਿੰਡ 'ਚ ਸਪਰੇ।
ਉੱਪਰੇ।
ਚਲੋ ਜੀ ਚੱਲੀਏ ਪਿੰਡ ਚੋਬਰੋ। ਆਜੋ let's go. ਦੋਦੇ ਵਾਲਾ is my village, okay. ਤੇ ਫੁੰਜ ਵਾਲੇ ਦਾ ਬੱਚਾ ਕੱਢਿਆ ਸੀ ਬਾਹਰ ਆਪਾਂ, ਇਹਨੂੰ ਵੀ ਹੁਣ ਅੰਦਰ ਤਾੜ ਦਈਏ, ਠੀਕ ਹੈ ਚੋਬਰੋ। ਤੇ ਇਹਨੂੰ ਅੱਡੇ ਲਵਾਉਣਾ ਚੰਗੀ ਤਰੀਕੇ ਨਾਲ, ਹੋਰਾਂ ਨੂੰ ਭਾਵੇਂ ਨਾ ਲੱਗੇ, ਚੰਗੀ ਤਰੀਕੇ ਨਾਲ ਅੱਡੇ ਲਵਾਉਣੇ ਤੇ ਇਹਨਾਂ ਨੂੰ ਚੰਗੀ ਤਰੀਕੇ ਨਾਲ ਲਾਉਣਾ, ਠੀਕ ਹੈ ਜੀ। ਤੇ ਇਹਨਾਂ ਨੂੰ ਹੁਣ ਲਾਹ ਕੇ ਖੁੱਡੇ 'ਚ ਤਾੜੀਏ ਆਪਾਂ। ਚੋਬਰੋ ਇੱਧਰ ਚੈੱਕ ਕਰੋ ਜੀ ਆਪਣਾ ਨੀਲਾ ਬੱਚਾ, ਠੀਕ ਹੈ ਜੀ, ਨਜ਼ਰ ਨਾ ਲਾ ਦਿਓ, ਠੀਕ ਹੈ, ਮਜ਼ਾਕ ਕਰਦੇ ਆ ਚਲੋ। ਮੋਜ ਪੈਂਦੀ ਆ ਪੈਰਾਂ ਤੇ, ਮੋਜ ਜਿਹਾ ਬੱਚਾ ਕੱਢਿਆ ਦੇਖੋ, ਠੀਕ ਹੈ ਜੀ। ਚਿੱਟੀਆਂ ਅੱਖਾਂ ਦਾ ਬਣੂਗਾ ਚੋਬਰ ਆਪਣਾ ਇਹ। ਤੇ ਬਾਕੀ ਪੱਲਿਆਂ ਪੱਲਿਆਂ ਦਾ ਤਾਂ ਵੱਡੇ ਹੋ ਜਾਣ ਤਾਂ ਫੇਰ ਹੀ ਵਿਖਾਵਾਂਗੇ, ਠੀਕ ਹੈ ਜੀ। ਉੱਡੇ ਤੋਂ ਪਤਾ ਲੱਗੂਗਾ ਵੀ ਕਿਵੇਂ ਦਾ, ਠੀਕ ਹੈ ਜੀ। ਊਂ ਕੱਢਿਆ ਇਹਨੇ ਐਤਕੀ ਗੋਲਾ ਹੀ, ਆਪਣੇ ਪਹਿਲੀ ਵਾਰੀ ਖੁੱਡੇ 'ਚ ਕੱਢਿਆ ਗੋਲਾ, ਠੀਕ ਹੈ ਜੀ। ਜਦੋਂ ਦੇ Kabootar ਰੱਖਿਆ ਨੀਲਾ ਗੋਲਾ, ਠੀਕ ਹੈ ਚੋਬਰੋ। ਮੱਲਾ ਇਹਨੇ ਹੌਲੀ ਹੌਲੀ ਚਿੱਟਾ ਹੋ ਹੀ ਜਾਣਾ ਆ, ਇਕੱਲੇ ਟੂਸੇ ਟੂਸੇ ਰਹਿ ਜਾਣਗੇ, ਕਿਉਂਕਿ ਰੰਗ ਜਿਹਾ ਤਾਂ ਹੁਣੇ ਹੀ ਬਦਲੀ ਜਾਂਦਾ ਏ, ਠੀਕ ਹੈ, ਜਿਵੇਂ ਜਿਵੇਂ ਵੱਡਾ ਹੋਈ ਜਾਂਦਾ ਤਾਂ ਕਰਕੇ।
ਮੈਂ ਚੱਲ ਅੱਜ ਇਹਨੂੰ ਵੀ ਛਤਰੀ ਤੇ ਬਾਹਰ ਕੱਢ ਦਿੰਨੇ, ਪਹਿਲੀ ਵਾਰੀ ਕੱਢਿਆ ਅੱਜ ਇਹਨੂੰ ਬਾਹਰ, ਮਤਲਬ ਵੀ ਜਦੋਂ ਦਾ ਬੱਚਾ ਕਢਾਇਆ, ਕਿਉਂਕਿ ਟਾਈਮ ਨਹੀਂ ਲੱਗਿਆ ਸੀਗਾ। ਤੇ ਇਹਨੂੰ ਫੁੱਲ ਚੰਗੀ ਤਰੀਕੇ ਨਾਲ ਅੱਡੇ ਲਵਾਵਾਂਗੇ, ਠੀਕ ਆ ਮੇਰੇ ਵੀਰੋ। ਪੱਠੇ ਕੁਤਰਤੇ ਆ, ਹੁਣ ਕਬੂਤਰਾਂ ਨੂੰ ਦਾਣੇ ਪਾਣੀ ਪਾ ਦਈਏ, ਠੀਕ ਆ ਮੇਰੇ ਵੀਰੋ। ਨਾਲੇ ਬੱਚਿਆਂ ਨੂੰ ਵੀ ਅੰਦਰ ਤਾੜ ਦਈਏ, ਠੀਕ ਆ। ਤੇ 10 ਕੁ ਮਿੰਟ ਹੋਰ ਬਿਠਾਈ ਰੱਖੀਏ, ਦੱਸੋ ਫਿਰ ਤਾੜ ਹੀ ਦਿੰਨੇ ਆ, ਨਹੀਂ 10 ਕੁ ਮਿੰਟ ਹਵਾ ਜਿਹੀ ਚ ਬਿਠਾਈ ਰੱਖਦੇ ਆ, ਠੀਕ ਆ ਜੀ। ਓਨਾ ਚਿਰ ਦਾਣੇ ਦੂਣੇ ਕੱਢ ਲਿਆਉਣੇ ਆਪਾਂ। ਤੇ ਹੁਣ ਪਾ ਦਈਏ ਦਾਣੇ ਕਬੂਤਰਾਂ ਨੂੰ, ਠੀਕ ਆ ਮੇਰੇ ਵੀਰੋ, ਨਾਲੇ ਬੱਚਾ ਅੰਦਰ ਕਰ ਦਈਏ। ਲਓ ਜੀ, ਇੱਧਰ ਤਾਂ ਦਾਣੇ ਪਾਤੇ ਆ, ਇੱਧਰ ਵੀ ਪਾ ਦਈਏ ਤੇ ਫਿਰ ਉਹ ਬੱਚਾ ਲਾਹ ਦਈਏ ਜਿਹੜਾ ਆਪਾਂ ਆਥਣੇ 'ਚ ਕੱਢਿਆ ਸੀ ਬਾਹਰ, ਠੀਕ ਹੈ ਜੀ। ਆਥਣੇ ਕੀ ਤੜਕੇ ਦਾ ਹੀ ਕੱਢਿਆ ਸੀ ਤੇ ਮੁੜ ਕੇ ਉਹ ਤਾੜਿਆ ਨਹੀਂ ਗਿਆ ਆਪਣੇ ਤੋਂ। ਉਹ ਤਾੜਿਆ ਕੀ ਆ, ਜੋ ਟੇਢਾ ਕਰਦੇ ਸੀ ਫਿਰ ਉੱਡ ਜਾਂਦਾ ਸੀ, ਫਿਰ ਉੱਡਦਾ ਫਿਰਦਾ ਸੀ, ਉੱਡਦਾ ਫਿਰਦਾ ਸੀ, ਫਿਰ ਬਹਿ ਜਾਂਦਾ ਸੀ, ਫਿਰ ਉੱਡਦਾ ਫਿਰਦਾ ਸੀ, ਤਾਂ ਕਰਕੇ, ਠੀਕ ਹੈ ਜੀ।